ਹਾਂਜੀ ਸਤਿ ਸ੍ਰੀ ਅਕਾਲ ਅੰਕਲ ਬਲਕੌਰ ਅੰਕਲ ਬੋਲ ਰਿਹਾ ਜੀ ਹਾਂਜੀ ਸਤਿ ਸ੍ਰੀ ਅਕਾਲ ਅੰਕਲ ਮੈਂ ਪ੍ਰਿੰਕਲ ਬੋਲਦਾ ਲੁਧਿਆਣੇ ਤੋਂ ਜੀ ਠੀਕ ਓ ਸੇ ਠੀਕ ਆ ਤੁਹਾਡੀ ਬਸ ਬਹੁ ਆ ਗਿਆ ਇੱਥੇ ਮਸੀਹ ਚੱਲ ਗਿਆ ਅਜਾ ਅੰਕਲ ਤੁਸੀਂ ਮੇਰੇ ਬਾਦ ਰੰਗੋ ਤੁਹਾਨੂੰ ਯਾਦ ਹੋਊਗਾ ਆਪਾਂ ਸ਼ੋਅ ਕਰਾਇਆ ਸੀ ਸਿੱਧੂ ਵੀਰ ਦਾ ਉਹਦਾ 2020 ਚ ਲੁਧਿਆਣੇ ਹਾਂਜੀ ਹਾਂਜੀ ਅਜਾ ਅੰਕਲ ਇੱਕ ਬੇਨਤੀ ਕਰਨੀ ਸੀ ਜਿਹੜਾ ਮੁੰਡਾ ਟਾਈਗਰ ਹੈ ਜਿੰਨੇ ਤੁਹਾਡੇ ਨਾਲ ਕੱਲ ਗਾਣਾ ਰਿਲੀਜ਼ ਕੀਤਾ ਟਾਈਗਰ ਹਲਵਾਰਾ ਹਾਂ ਇਹਦਾ ਅੰਕਲ ਮੇਰੇ ਕੋਲ 4 ਸਾਲਾਂ ਲਈ ਬੌਂਡ ਸੀਗਾ ਪੈਸੇ ਪੂਸੇ ਵੀ ਇਹਨੇ ਲਏ ਹੋਏ ਸੀ ਆਪਣੇ ਤੋਂ ਮੇਰੇ ਕੋ ਘਰੇ ਰਹਿੰਦਾ ਰਿਹਾ ਇਹ 6 ਮਹੀਨੇ ਮੈਂ ਕਿ ਤੁਹਾਨੂੰ ਇਹਨੇ ਦੱਸਿਆ ਨਹੀਂ ਹੋਣਾ ਸਾਰੇ ਕਾਗਜ਼ ਪੱਤਰ ਇਹਨੇ ਮੇਰੇ ਕੋਲ ਪਈ ਨੇ ਤੇ ਮਤਲਬ ਮੈਂ ਇਹ ਨਹੀਂ ਵੀ ਮੈਂ ਕੋਈ ਕੰਟਰੋਵਰਸੀ ਵਾਲੀ ਗੱਲ ਨਹੀਂ ਕਰਦਾ ਤੁਸੀਂ ਮੇਰੇ ਫਾਦਰ ਨੂੰ ਮੈਂ ਬਹੁਤ ਰਿਸਪੈਕਟ ਕਰਦਾ ਤੁਹਾਡੀ ਜੇ ਮੈਨੂੰ ਮੜਾ ਜਾਂ ਪੁੱਛ ਵੀ ਲੈਂਦਾ ਨਾ ਅੰਕਲ ਮੈਂ ਕਾਗਜ਼ ਹੀ ਮੋੜ ਦੇਣੇ ਸੀ ਇਹਨਾਂ ਤੇ ਮੈਂ ਕਾਗਜ਼ ਰੱਖਣੇ ਨਹੀਂ ਸੀਗੇ ਸਾਡਾ ਦਿਲ ਬਹੁਤ ਵੱਡਾ ਓਕੇ ਜੇ ਜਿੱਦਾਂ ਮੰਨ ਲਓ ਤੁਹਾਡੇ ਲਈ ਸਿੱਧੂ ਸੀ ਉਦਾਂ ਹੀ ਅਸੀਂ ਆ ਤੁਸੀਂ ਵੈਸੇ ਹੀ ਸਾਨੂੰ ਕੋਈ ਕਹਿ ਦਿੰਦੇ ਵੀ ਬੇਟਾ ਐਦਾਂ ਇਹ ਥੋੜਾ ਜਿਹਾ ਨਾ ਇਹਨੂੰ ਇਹ ਗੱਲ ਹਾਂ ਜੀ ਆਪਾਂ ਬੇਟਾ ਕੋਈ ਕਿਸੇ ਗੱਲ ਦਾ ਪਤਾ ਹੋਊਗਾ ਆਪਾਂ ਤਾਂ ਨਹੀਂ ਆਪਾਂ ਤਾਂ ਨਾਲ ਨਹੀਂ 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 ਤੁਸੀਂ ਸਾਡੇ ਬਜ਼ੁਰਗ ਹੋ ਮੈਂ ਦੱਸੋ ਤੁਹਾਡੀ ਬਹੁਤ ਇੱਜ਼ਤ ਕਰਦਾ ਮੈਂ ਤੁਹਾਨੂੰ ਦੱਸਣਾ ਸੀ ਮੈਂ ਕਿ ਅੰਕਲ ਨੂੰ ਦੱਸਾਂ ਮੇਰੀ ਤਾਂ ਤੁਹਾਡੇ ਨਾਲ ਪਹਿਲੇ ਵੀ ਚਲੋ ਅਸੀਂ ਤਾਂ ਉਦੋਂ ਆਏ ਵੀ ਸੀਗੇ ਸਾਰੇ ਹਨਾ ਵੀ ਅਸੀਂ ਤਾਂ ਤੁਹਾਡੀ ਬਹੁਤ ਇੱਜ਼ਤ ਕਰਦੇ ਆਂ ਕਦੀ ਤੁਸੀਂ ਆਵਾਜ਼ ਵੀ ਮਾਰੋਗੇ ਸਾਰਾ ਲੁਧਿਆਣਾ ਤੁਹਾਡੇ ਨਾਲ ਖੜਾ ਕਰ ਦਾਂਗੇ ਜੀ ਜੀ بس ਮੈਂ ਤੁਹਾਨੂੰ ਇਹ ਬੇਨਤੀ ਕਰਨੀ ਸੀ ਵੀ ਆਹ ਮੁੰਡੇ ਨੇ ਆਹ ਗਲਤ ਹਰਕਤ ਕੀਤੀ ਹੈ ਜੀ। ਕਿ ਤੱਕ ਤੁਹਾਨੂੰ ਉਹਦੀ ਮਾੜੀ ਗੱਲ ਆ ਜੀ ਉਹਨੂੰ ਦੱਸਣਾ ਚਾਹੀਦਾ ਹੈ ਹਨਾ ਜੱਲ ਕਿਤੇ ਜਾ ਕੇ ਆਪਦਾ ਉਹ ਪੁੱਛਿਆ ਨਹੀਂ ਚਲੋ ਤਾਂ ਗਾਣਾ ਵਾਣ ਠੀਕ ਲੈ। ਨਹੀਂ ਨਹੀਂ ਕੋਈ ਗੱਲ ਨਹੀਂ ਅੰਕਲ ਮੈਨੂੰ ਮੈਂ ਤਾਂ ਗਾਣੇ ਵੀ ਇੱਕ ਦੋ ਕਰਾਏ ਸੀ ਉਦੋਂ ਇਹਦੇ ਥੋੜੀ ਜੀ ਮਤਲਬ ਤੁਸੀਂ ਵੀ ਅਵੇਅਰ ਰਹਿਣਾ ਮੈਂ ਕਿਸੇ ਬਾਰੇ ਗਲਤ ਨਹੀਂ ਬੋਲਦਾ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਬਖਸ਼ੇ। ਪਰ ਮੈਂ ਤੁਹਾਨੂੰ WhatsApp ਦੇ ਉੱਤੇ ਪੇਪਰ ਵੀ ਸੈਂਡ ਕਰਦਾ ਬਾਕੀ ਮੈਂ ਤੁਹਾਨੂੰ ਮਿਲ ਕੇ ਜਾਊਂਗਾ। ਬਸ ਬਾਕੀ ਮੈਨੂੰ ਕੋਈ ਗੁੱਸਾ ਨਹੀਂ ਹੈ ਮਾੜਾ ਜਿਹਾ ਪੁੱਛ ਲੈਂਦਾ ਆਪਾਂ ਨੂੰ ਕੀ ਸੀ ਆਪਾਂ ਤਾਂ ਪੰਜਾਬੀ ਵਾਂਹੀ ਬੜੇ ਵੱਡੇ ਦੇਲਾਨੇ ਆ ਹਾਂ ਬਿਲਕੁਲ ਹਾਂਜੀ ਹਾਂਜੀ ਆ ਗੱਲ ਹੈ ਮੈਂ ਬਾਕੀ ਪੇਪਰ ਭੇਜਦਾ ਅੰਕਲ ਤੁਹਾਨੂੰ ਵਟਸਐਪ ਤੇ ਬਿਲਕੁਲ ਠੀਕ ਹਾਂ ਹਾਂਜੀ ਸਤਿ ਸ਼੍ਰੀ ਅਕਾਲ ਅੰਕਲ ਬਲਕੌਰ ਅੰਕਲ ਬੋਲ ਰਹੇ ਜੀ ਹਾਂਜੀ ਸਤਿ ਸ਼੍ਰੀ ਅਕਾਲ ਅੰਕਲ ਮੈਂ ਪ੍ਰਿੰਕਲ ਬੋਲਦਾ ਲੁਧਿਆਣੇ ਤੋਂ ਜੀ ਠੀਕ ਹੋ ਸੇਠ ਠੀਕ ਆ ਤੁਹਾਡੀ ਬਸ ਬਾਵਾ ਜੇ ਚੱਲੇ ਮਸੀਹ ਚੱਲ ਗਿਆ ਜੀ ਅਜਾ ਅੰਕਲ ਤੁਸੀਂ ਮੇਰੇ ਫਾਦਰਾਂ ਕੋ ਤੁਹਾਨੂੰ ਯਾਦ ਹੋਊਗਾ ਆਪਾਂ ਸ਼ੋਅ ਕਰਾਇਆ ਸੀ ਸਿੱਧੂ ਵੀਰ ਦਾ ਉਹਦਾ 2020 ਚ ਲੁਧਿਆਣੇ ਹਾਂਜੀ ਹਾਂਜੀ ਯਾਰ ਅਜਾ ਅੰਕਲ ਇੱਕ ਬੇਨਤੀ ਕਰਨੀ ਸੀ ਜਿਹੜਾ ਮੁੰਡਾ ਟਾਈਗਰ ਹੈ ਜਿੰਨੇ ਤੁਹਾਡੇ ਨਾਲ ਕੱਲ ਗਾਣਾ ਰਿਲੀਜ਼ ਕੀਤਾ ਟਾਈਗਰ ਹਲਵਾਰਾ ਹਾਂ ਇਹਦਾ ਅੰਕਲ ਮੇਰੇ ਕੋਲ 4 ਸਾਲਾਂ ਵਾਲੀ ਬੌਂਡ ਸੀਗਾ ਪੈਸੇ ਪੂਸੇ ਵੀ ਇਹਨੇ ਲਏ ਹੋਏ ਸੀ ਆਪਣੇ ਤੋਂ ਮੇਰੇ ਕੋ ਘਰੇ ਰਹਿੰਦਾ ਰਿਹਾ ਏ 6 ਮਹੀਨੇ ਨਹੀਂ ਤਾਂ ਉਹਨੇ ਦੱਸਿਆ ਨਹੀਂ ਹੋਣਾ ਸਾਰੇ ਕਾਗਜ਼ ਪੱਤਰ ਇਹਦੇ ਮੇਰੇ ਕੋਲ ਪਈ ਨੇ ਤੇ ਮਤਲਬ ਮੈਂ ਇਹ ਨਹੀਂ ਵੀ ਮੈਂ ਕੋਈ ਕੰਟਰੋਵਰਸੀਅਲ ਗੱਲ ਨਹੀਂ ਕਰਦਾ ਤੁਸੀਂ ਮੇਰੇ ਫਾਦਰ ਨੂੰ ਮੈਂ ਬਹੁਤ ਰਿਸਪੈਕਟ ਕਰਦਾ ਤੁਹਾਡੀ ਜੇ ਮੈਨੂੰ ਮਾੜਾ ਜਿਹਾ ਪੁੱਛ ਵੀ ਲੈਂਦਾ ਨਾ ਅੰਕਲ ਮੈਂ ਕਾਗਜ਼ ਹੀ ਮੋੜ ਦੇਣੇ ਸੀ ਇਹਦੇ ਮੈਂ ਕਾਗਜ਼ ਰੱਖਣੇ ਨਹੀਂ ਸੀਗੇ ਸਾਡਾ ਦਿਲ ਬਹੁਤ ਵੱਡਾ ਓਕੇ ਜੇ ਜਿੱਦਾਂ ਮਤਲਬ ਤੁਹਾਡੇ ਲਈ ਸਿੱਧੂ ਸੀ ਉਦਾਂ ਹੀ ਅਸੀਂ ਆ ਤੁਸੀਂ ਵੈਸੇ ਹੀ ਸਾਨੂੰ ਕੋਈ ਕਹਿ ਦਿੰਦੇ ਵੀ ਬੇਟਾ ਐਦਾਂ ਇਹ ਥੋੜਾ ਜਿਹਾ ਨਾ ਇਹਨੂੰ ਇਹ ਗੱਲ ਆਹ ਫਿਰ ਬੇਟਾ ਗੁੱਸੇ ਨਾਲ ਦਾ ਪਤਾ ਹੋਊਗਾ ਆਪਾਂ ਤਾਂ ਨਹੀਂ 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 ਤੁਸੀਂ ਸਾਡੇ ਬਜ਼ੁਰਗ ਹੋ ਮੈਂ ਦੱਸੋ ਤੁਹਾਡੀ ਬਹੁਤ ਇੱਜ਼ਤ ਕਰਦਾ ਮੈਂ ਤੁਹਾਨੂੰ ਦੱਸਣਾ ਸੀ ਮੈਂ ਕਿ ਅੰਕਲ ਨੂੰ ਦੱਸਾਂ ਮੇਰੀ ਤਾਂ ਤੁਹਾਡੇ ਨਾਲ ਪਹਿਲੇ ਵੀ ਚਲੋ ਅਸੀਂ ਤਾਂ ਉਦੋਂ ਆਏ ਵੀ ਸੀਗੇ ਸਾਰੇ ਹਨਾ ਵੀ ਅਸੀਂ ਤਾਂ ਤੁਹਾਡੀ ਬਹੁਤ ਇੱਜ਼ਤ ਕਰਦੇ ਆਂ ਕਦੀ ਤੁਸੀਂ ਆਵਾਜ਼ ਵੀ ਮਾਰੋਗੇ ਸਾਰਾ ਲੁਧਿਆਣਾ ਤੁਹਾਡੇ ਨਾਲ ਖੜਾ ਕਰ ਦਾਂਗੇ ਜੀ ਜੀ ਬਸ ਮੈਂ ਤੁਹਾਨੂੰ ਇਹ ਬੇਨਤੀ ਕਰਨੀ ਸੀ ਵੀ ਆਹ ਮੁੰਡੇ ਨੇ ਆਹ ਗਲਤ ਹਰਕਤ ਕੀਤੀ ਹੈ ਜੀ ਕੀ ਤੇ ਕਹ ਨੂੰ ਉਹਦੀ ਮਾੜੀ ਗੱਲ ਆ ਜੀ ਉਹਨੂੰ ਦੱਸਣਾ ਚਾਹੀਦਾ ਹੈ ਨਾ ਜੱਲ ਕਿੱਥੇ ਜਾ ਕੇ ਆ ਪਤਾ ਤੂੰ ਪੁੱਛਿਆ ਨਹੀਂ ਚਲੋ ਤਾਂ ਗਾਣਾ ਵਨ ਠੀਕ ਲੈ ਨਹੀਂ ਨਹੀਂ ਕੋਈ ਗੱਲ ਨਹੀਂ ਅੰਕਲ ਮੈਨੂੰ ਮੈਂ ਤਾਂ ਗਾਣੇ ਵੀ ਇੱਕ ਦੋ ਕਰਾਏ ਸੀ ਉਦੋਂ ਇਹਦੇ ਥੋੜੀ ਜੀ ਮਤਲਬ ਤੁਸੀਂ ਵੀ ਅਵੇਅਰ ਰਹਿਣਾ ਮੈਂ ਕਿਸੇ ਬਾਰੇ ਗਲਤ ਨਹੀਂ ਬੋਲਦਾ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਬਖਸ਼ੇ ਪਰ ਮੈਂ ਤੁਹਾਨੂੰ WhatsApp ਦੇ ਉੱਤੇ ਪੇਪਰ ਵੀ ਸੈਂਡ ਕਰਦਾ ਬਾਕੀ ਮੈਂ ਤੁਹਾਨੂੰ ਮਿਲ ਕੇ ਜਾਊਂਗਾ ਬਸ ਬਾਕੀ ਮੈਨੂੰ ਕੋਈ ਗੁੱਸਾ ਨਹੀਂ ਹੈ ਮਾੜਾ ਜਿਹਾ ਪੁੱਛ ਲੈਂਦਾ ਆਪਾਂ ਨੂੰ ਕੀ ਸੀ ਆਪਾਂ ਤਾਂ ਪੰਜਾਬੀ ਵੈਸੇ ਹੀ ਬੜੇ ਵੱਡੇ ਦਿਲਾਂ ਦੇ ਆ ਹਾਂ ਬਿਲਕੁਲ ਮੈਂ ਬਾਕੀ ਪੇਪਰ ਭੇਜਦਾ ਅੰਕਲ ਤੁਹਾਨੂੰ WhatsApp ਤੇ ਕੋਈ ਨਾ ਕੋਈ ਠੀਕ ਆਂਕਲ